ਲੁੱਟ ਖੋਹ ਦੀ ਵਾਰਦਾਤ ਵਾਪਰਦੀ ਹੈ। ਜੀ ਹਾਂ, ਦੱਸ ਦਈਏ ਕਿ ਬਾਈਕ ਸਵਾਰ ਦੋ ਲੁਟੇਰਿਆਂ ਦੇ ਵੱਲੋਂ ਐਕਟਿਵਾ ਤੇ ਜਾ ਰਹੇ ਇੱਕ ਵਿਅਕਤੀ ਦੀ ਖੋਹ ਲਈ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਵੀ ਹਰਕਤ ਚ ਆਈ ਹੈ, ਕਿਉਂਕਿ ਪੁਲਿਸ ਸਟੇਸ਼ਨ ਤੋਂ ਕੁਝ ਹੀ ਦੇਰੀ ਤੇ ਇਹ ਲੁੱਟ ਹੋਈ ਹੈ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਜਿੱਥੇ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਜਲੰਧਰ ਦੇ ਨਾਲ ਜੁੜੀ ਹੋਈ ਇਹ ਖਬਰ ਹੈ, ਜਿੱਥੇ ਬਬਰੀਕ ਚੌਂਕ ਦੇ ਨੇੜੇ ਲੁੱਟ ਖੋਹ ਦੀ ਵਾਰਦਾਤ ਵਾਪਰੀ ਹੈ। ਪੁਲਿਸ ਸਟੇਸ਼ਨ ਤੋਂ ਕੁਝ ਹੀ ਦੂਰੀ ਤੇ ਇਹ ਲੁੱਟ ਦੀ ਵਾਰਦਾਤ ਵਾਪਰੀ ਹੈ, ਜਿਸ ਕਾਰਨ ਪੁਲਿਸ ਵੀ ਹੁਣ ਹਰਕਤ ਦੇ ਵਿੱਚ ਆ ਗਈ ਹੈ ਤੇ ਪੁਲਿਸ ਦੇ ਵੱਲੋਂ ਸੀਸੀਟੀਵੀ ਕੈਮਰੇ ਖੰਗਾਲਣੇ ਸ਼ੁਰੂ ਕਰ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਦੋ ਬਾਈਕ ਸਵਾਰ ਲੁਟੇਰਿਆਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਐਕਟਿਵਾ ਤੇ ਜਾ ਰਹੇ ਇੱਕ ਵਿਅਕਤੀ ਨੂੰ ਘੇਰਿਆ ਜਾਂਦਾ ਹੈ ਤੇ ਉਸ ਦੀ ਚੇਨ ਖੋਹ ਕੇ ਮੌਕੇ ਤੋਂ ਰਫੂ ਚੱਕਰ ਹੋ ਜਾਂਦੇ ਨੇ। ਤਾਂ ਹੁਣ ਪੁਲਿਸ ਦੇ ਵੱਲੋਂ ਸੀਸੀਟੀਵੀ ਕੈਮਰੇ ਜਿਹੜੇ ਨੇੜੇ ਤੇੜੇ ਦੁਕਾਨਾਂ ਤੇ ਲੱਗੇ ਹੋਏ ਨੇ, ਉਹਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤਾਂ ਜੋ ਲੁਟੇਰਿਆਂ ਨੂੰ ਕਾਬੂ ਪਾਇਆ ਜਾ ਸਕੇ। ਤਾਂ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਜਲੰਧਰ ਦੇ ਭਾਰਗਵ ਕੈਂਪ ਇਲਾਕੇ ਦੇ ਵਿੱਚ ਵੀ ਇੱਕ ਸੁਨਿਆਰੇ ਦੀ ਦੁਕਾਨ ਤੇ ਦਿਨ ਦਿਹਾੜੇ ਲੁੱਟ ਹੋਈ ਸੀ ਤੇ ਹੁਣ ਦੋ ਤਿੰਨ ਦਿਨ ਬਾਅਦ ਹੀ ਇੱਕ ਹੋਰ ਲੁੱਟ ਦੀ ਵਾਰਦਾਤ ਵਾਪਰੀ ਹੈ। ਸਵੇਰੇ ਅੱਠ ਵਜੇ ਦੇ ਕਰੀਬ ਬਬਰੀਕ ਚੌਂਕ ਨੇੜੇ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿਸ ਕਾਰਨ ਲੋਕਾਂ ਦੇ ਵਿੱਚ ਵੀ ਡਰ ਦਾ ਮਾਹੌਲ ਬਣਿਆ ਹੋਇਆ ਹੈ। ਉੱਥੇ ਹੀ ਪੁਲਿਸ ਦੇ ਵੱਲੋਂ ਵੀ ਇਸ ਮਾਮਲੇ ਦੀ ਜਾਂਚ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਵਿਨੇ ਮਲਹੋਤਰਾ ਨਾਮ ਦਾ ਵਿਅਕਤੀ ਹੈ ਜਿਸ ਦੇ ਨਾਲ ਲੁੱਟ ਖੋਹ ਹੋਈ ਹੈ। ਉਸ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਦੋ ਬਾਈਕ ਸਵਾਰ ਉਸ ਦੇ ਕੋਲ ਆਂਦੇ ਨੇ ਤੇ ਫਿਰ ਉਸ ਦੇ ਗਰਦਨ ਦੇ ਵਿੱਚ ਪਾਈ ਹੋਈ ਚੇਨ ਖੋਹ ਕੇ ਮੌਕੇ ਤੋਂ ਰਫੂ ਚੱਕਰ ਹੋ ਜਾਂਦੇ ਨੇ। ਜਦੋਂ ਉਸ ਤੋਂ ਚੇਨ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਇਸ ਦੌਰਾਨ ਐਕਟਿਵਾ ਦਾ ਸੰਤੁਲਨ ਵਿਗੜ ਜਾਂਦਾ ਹੈ, ਜਿਸ ਕਾਰਨ ਵਿਨੇ ਮਲਹੋਤਰਾ ਸੜਕ ਤੇ ਡਿੱਗ ਪੈਂਦਾ ਹੈ। ਤਾਂ ਇਸ ਦੌਰਾਨ ਕਿਸੇ ਤਰ੍ਹਾਂ ਦੀ ਸੱਟਾਂ ਉਸ ਨੂੰ ਨਹੀਂ ਲੱਗੀਆਂ ਨੇ। ਜੇਕਰ ਕੋਈ ਵਾਹਨ ਦੀ ਲਪੇਟ ਦੇ ਵਿੱਚ ਵਿਨੇ ਮਲਹੋਤਰਾ ਆ ਜਾਂਦੇ ਤਾਂ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਸੀ। ਤਾਂ ਲੋਕਾਂ ਦੇ ਵਿੱਚ ਜ਼ਰੂਰ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਲਗਾਤਾਰ ਹੀ ਅਜਿਹੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਕੁਝ ਦਿਨ ਪਹਿਲਾਂ ਹੀ ਇੱਕ ਸੁਨਿਆਰੇ ਦੀ ਦੁਕਾਨ ਤੇ ਹਥਿਆਰ ਦੇ ਨਾਲ ਲੈਸ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਤੇ ਹੁਣ ਬਬਰੀਕ ਚੌਂਕ ਨੇੜੇ ਸਵੇਰੇ ਅੱਠ ਵਜੇ ਦੇ ਕਰੀਬ ਬਾਈਕ ਸਵਾਰ ਦੋ ਲੁਟੇਰਿਆਂ ਦੇ ਵੱਲੋਂ ਐਕਟਿਵਾ ਦੇ ਜਾ ਰਹੇ ਇੱਕ ਵਿਅਕਤੀ ਦੀ ਚੇਨ ਖੋਹ ਲਈ ਜਾਂਦੀ ਹੈ ਤੇ ਫਿਰ ਮੌਕੇ ਤੋਂ ਰਫੂ ਚੱਕਰ ਹੋ ਜਾਂਦੇ ਨੇ। ਤਾਂ ਹੁਣ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਨੇੜੇ ਤੇੜੇ ਜਿੰਨੇ ਵੀ ਘਰ ਨੇ, ਦੁਕਾਨਾਂ ਨੇ, ਉਹਨਾਂ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਤਾਂ ਜੋ ਇਹ ਪਤਾ ਲੱਗ ਸਕੇ ਕਿ ਆਖਿਰਕਾਰ ਕਿਹਨਾਂ ਨੌਜਵਾਨਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਮਾਮਲਾ ਇੰਦਾ ਜੀ, ਮੈਂ ਘਰੋਂ ਨਿਕਲਿਆ ਵਾ ਆਫਿਸ ਵਾਸਤੇ, ਟਾਈਮ ਹੋਣਾ ਜੀ ਅੱਠ ਸਵਾ ਅੱਠ ਦੇ ਵਿੱਚ ਵਿੱਚ ਟਾਈਮ ਹੈ ਜੀ।
ਜੀ। ਠੀਕ ਹੈ ਜੀ।
ਤੇ ਮੈਂ ਬਬਰੀਕ ਚੌਂਕ ਪਹੁੰਚਿਆ ਵਾਂ ਆਰਾਮ ਨਾਲ ਸਕੂਟਰ ਤੇ, ਪਿੱਛੋਂ ਬੰਦੇ ਆਏ, ਉਹਨੇ ਮੇਰੀ ਚੇਨੀ ਨੂੰ ਝਪੱਟਾ ਮਾਰਿਆ ਤੇ ਮੈਂ ਚੇਨੀ ਫੜੀ ਆਪ ਕੀਤੀ ਵੇ, ਤੇ ਮੈਂ ਨਾਲ ਹੀ ਨਾ ਬੈਲੈਂਸ ਖਰਾਬ ਹੋ ਗਿਆ ਮੇਰਾ ਸਕੂਟਰ ਦਾ, ਮੈਂ ਪਲਟੀਆਂ ਖਾ ਕੇ ਡਿੱਗ ਗਿਆ ਨਾਲ ਹੀ।
ਕਰੀਬ ਕਿੰਨੇ ਜਣੇ ਸੀ ਉਹ?
ਬੰਦੇ ਦੋ ਸੀਗੇ ਜੀ ਤੇ ਮੋਟਰਸਾਈਕਲ ਮੇਰੇ ਹਿਸਾਬ ਨਾਲ ਪਲਸਰ ਸੀਗਾ ਜੀ, ਕਾਲੇ ਰੰਗ ਦਾ।
ਓਕੇ। ਠੀਕ ਹੈ ਜੀ।
ਬਸ ਜੀ ਮੈਂ ਇੰਨਾ ਕਿ ਮੈਨੂੰ ਪਤਾ ਹੈ ਕਿਉਂ ਮੈਂ ਡਿੱਗ ਗਿਆ ਸੀਗਾ, ਬੰਦਾ ਘਬਰਾ ਵੀ ਜਾਂਦਾ ਵਾ, ਇਹ ਹੋ ਗਿਆ।
ਥਾਣਾ ਕਿਹੜਾ ਪੈਂਦਾ ਬਾਈ?
ਥਾਣਾ ਪੰਜ ਨੰਬਰ ਪੈਂਦਾ ਜੀ।
ਸ਼ਿਕਾਇਤ ਸ਼ਿਕਾਇਤ ਦੇਤੀ ਥਾਣੇ ਬਾਈ ਤੁਸੀਂ?
ਹਾਂਜੀ।
ਥਾਣੇ ਸ਼ਿਕਾਇਤ ਦੇਤੀ ਤੁਸੀਂ ਬਾਈ?
ਹਾਂਜੀ, ਕੰਪਲੇਂਟ ਲਿਖਾਈ ਹੈ ਜੀ ਹੁਣੇ।
ਕਿੱਦਾਂ ਦੇਖਦੇ ਹੋ ਭਾਜੀ, ਹਲੇ ਸਵਾ ਦੱਸ ਦਿਓ, ਅੱਠ ਤੋਂ ਸਵਾ ਅੱਠ ਦਾ ਟਾਈਮ ਹੈ, ਹਲੇ ਦਿਨ ਚੜ੍ਹਿਆ ਹੀ ਆ, ਜਿਹੜੀ ਕਿ ਲੁੱਟ ਦੀ ਵਾਰਦਾਤ ਹੋ ਗਈ ਹੈ।
ਹਾਂ ਹਾਂ, ਦਿਨ ਚੜਿਆ ਹਲੇ ਬਿਲਕੁਲ ਭਾਜੀ।
ਇਹ ਕਿਹੜਾ ਰਾ- ਰਾਤ ਦਾ ਸਮਾਂ ਹੈ, ਕੋਈ ਕੁਛ ਵੀ ਹੈ।
ਮੈਂ ਤੁਹਾਨੂੰ ਉਹੀ ਤਾਂ ਕਹਿਣਾ ਪਿਆ ਭਾਜੀ, ਦਿਨ ਦਿਹਾੜੇ ਔਰ ਇੱਥੇ ਬਬਰੀਕ ਚੌਂਕ ਆਪਣਾ ਰਸ਼ ਕਿੰਨਾ ਲੋਕਾਂ ਦਾ ਇੱਥੇ ਭਾਜੀ। ਉੱਥੇ ਜਦੋਂ ਮੈਂ ਡਿੱਗਿਆ ਵਾਂ, ਨਾਲ ਹੀ ਬੰਦੇ ਇਕੱਠੇ ਹੋ ਗਏ, ਵੀਹ ਪੱਚੀ ਬੰਦੇ ਆ ਗਏ ਨਾਲ ਹੀ। ਰਾਤ ਦਾ ਟਾਈਮ ਹੋਵੇ ਨਾ ਤੇ ਅਸੀਂ ਕਹੀਏ ਯਾਰ ਕਿ ਕੰਮ ਹੁੰਦਾ, ਉਹ ਸਾਡੀ ਬੇਵਕੂਫੀ ਹੈ ਜੇ ਅਸੀਂ ਕਰੀਏ।
ਹਾਂ ਹਾਂ
ਦਿਨ ਦਿਹਾੜੇ ਜੇ ਕੋਈ ਲੇਟ ਜ਼ਿਆਦਾ ਤੜਕਾ ਵੀ ਨਹੀਂ ਹੈਗਾ, ਲੋਕੀ ਆਪਣੇ ਕੰਮ- ਕੰਮਾਂ ਜਾ ਰਹੇ ਆ।
ਹਾਂ।
ਜੇ ਇਹ ਹਾਲ ਹੋਏਗਾ ਤੇ ਕੀ ਕਰਾਂਗੇ ਅਸੀਂ, ਦੱਸੋ?
ਬਿਲਕੁਲ ਨਾਲ ਇੱਥੇ ਬਬਰੀਕ ਚੌਂਕ ਨਾਕਾ ਵੀ ਲੱਗਾ ਹੁੰਦਾ, ਫਿਰ ਵੀ ਏਡੀ ਵੱਡੀ ਘਟਨਾ ਹੋਣੀ, ਕੀ ਕਹਿੰਦੇ ਦੇਖਦੇ ਭਾਈ?
ਮੈਂ ਕੀ ਕਸੀਏ ਜੀ, ਇੱਥੇ ਫਿਰ ਚਲੋ ਇੰਨਾ ਮੇਰਾ ਬਚਾਅ ਹੋ ਗਿਆ ਜੀ।
ਹੂੰ।
ਕੱਲ ਮੇਰਾ ਦਿਮਾਗ ਤੇ ਕਿਤੇ ਲੱਗ ਜਾਂਦੀ, ਕੁਛ ਲੱਗ ਜਾਂਦੀ, ਮੈਂ ਕਿੱਥੇ ਜਾਂਦਾ ਜੀ? ਕੋਈ ਪੱਥਰ ਤੇ ਮੈਂ ਡਿੱਗ ਜਾਂਦਾ, ਸਾਡਾ ਮਿਸ ਹੈਪਨਿੰਗ ਹੋ ਜਾਂਦੀ। ਫੇਰ ਜਨਾਨੀ ਹੈ ਤਾਂ ਮਤਲਬ ਸਕੂਟਰ ਤੇ ਜਾਂਦੀ, ਉਹ ਤੇ ਫਿਰ ਮਰਨਾ ਹੀ ਮੌਤ ਹੀ ਹੈ ਫਿਰ ਤੇ ਭਾਜੀ।
ਮਤਲਬ ਕਿ ਕਿੱਦਾਂ ਦੇਖਦੇ ਹੋ ਕਿ ਘਰੋਂ ਨਿਕਲਣਾ ਵੀ ਬੜਾ ਮੁਸ਼ਕਿਲ ਲੱਗਦਾ ਹੈਗਾ ਇਸ ਹਾਲੇ ਦਿਨ ਚੜ੍ਹਿਆ ਹੀ ਹੈ, ਸਵਾ ਅੱਠ ਹੋਏ ਨੇ, ਅੱਠ ਸਵਾ ਅੱਠ ਦੇ ਵਿੱਚ ਜਿਹੜੀ ਆ ਵਾਰਦਾਤ ਹੋ ਗਈ ਹੈ ਤੇ ਚੋਰਾਂ ਨੂੰ ਕੋਈ ਪੁਲਿਸ ਦਾ ਕੋਈ ਹੈ ਨਹੀਂ ਗਾ ਜੀ ਡਰਾ ਖੋਫ ਜਿਹੜਾ।
ਉਹ ਔਖਾ ਹੀ ਜਾਂਦਾ ਪਿਆ ਭਾਜੀ। ਬਿਲਕੁਲ ਹੈ ਜੀ। ਹਾਂ, ਮੈਂ ਤੁਹਾਨੂੰ ਉਹੀ ਤੇ ਕਹਿ ਰਿਹਾ ਐ ਨਹੀਂ, ਰੱਬ ਜਾਣੇ ਜੀ, ਤੁਹਾਡੇ ਸਾਹਮਣੇ ਹੀ ਹੈ ਜੀ, ਦਿਨ ਦਿਹਾੜੇ ਹਿੰਮਤ ਬੜੀ ਉਹਨਾਂ ਦੀ।
ਹੂੰ।
ਠੀਕ ਹੈ ਜੀ।
ਬੰਦਾ ਰਾਤੀ ਵੀ ਕਵੇ ਤੇ ਹੋਵੇ ਗੱਲ।
ਕੀ ਕੀ ਮੰਗ ਮੰਗਦੇ ਹੋ ਪ੍ਰਸ਼ਾਸਨ ਤੋਂ?
ਮੰਗ ਹੈ ਜੀ ਹੁਣ ਇਨਕੁਆਇਰੀ ਕਰਨ ਜੀ, ਇਹਨਾਂ ਨੂੰ ਫੜਿਆ ਜਾਵੇ ਹੁਣ।
ਹੂੰ ਹੂੰ।
ਠੀਕ।
ਨਹੀਂ, ਅੱਗੇ ਵੀ ਬੜੀਆਂ ਲੁੱਟ ਖੋਹਾਂ ਹੋਈਆਂ ਵਾ, ਪਰ ਥੋੜ੍ਹੇ ਦਿਨ ਪਹਿਲਾਂ ਭਾਰਗੋ ਕੈਂਪ 'ਚ ਹੋਈ ਆ, ਉਸ ਤੋਂ ਬਾਅਦ ਲਾਗੇ ਛਾਗੇ ਚੋਰੀਆਂ ਹੋ ਰਹੀਆਂ, ਮਤਲਬ ਕਿ ਚੋਰਾਂ ਦੇ ਜਿਹੜੇ ਹੌਸਲੇ ਲਗਾਤਾਰ ਵੱਧਦੇ ਨਜ਼ਰ ਆ ਰਹੇ ਨੇ।
ਹਾਂ, ਵਧੀ ਜਾਂਦੇ ਪਏ ਨੇ ਬਿਲਕੁਲ ਹੈ ਜੀ। ਦੇਖ ਲਓ, ਕਰੋੜ ਰੁਪਏ ਦੀ ਚੋਰੀ ਥੋੜੀ ਨਹੀਂ ਹੁੰਦੀ ਬਾਊ ਜੀ। ਦੇਖੋ ਉਹ ਵੀ ਕੈਸ਼, ਫਿਰ ਬੰਦੇ ਫੜੇ ਖੜੇ ਇਹਨਾਂ ਨੇ ਟਰੇਸ ਕੀਤੇ ਨੇ ਤੇ ਫਿਰ ਨਹੀਂ ਲੋਕ ਡਰਦੇ ਪਏ। ਦੇਖ ਲਓ ਹੁਣ ਤੇ ਅੱਜ ਕੱਲ ਦੇਖੋ ਭਾਜੀ, ਕੈਮਰੇ ਹਰ ਜਗ੍ਹਾ ਹੋ ਗਏ ਨੇ। ਹੁਣ ਬੰਦਾ ਟਰੇਸ ਕਰਦਾ, ਕੋਈ ਵੱਡੀ ਗੱਲ ਨਹੀਂ ਹੈ ਕਿ ਉਹ ਹਰ ਦੁਕਾਨ ਦੇ ਬਾਹਰ ਕੈਮਰੇ ਹੈ, ਸਭ ਕੁਝ ਹੈ। ਦੇਖੋ ਕਲਿਊ ਤੇ ਮਿਲ ਹੀ ਜਾਣਾ ਕੋਈ ਨਾ ਕੋਈ,
ਹੂੰ।
ਹਾਂਜੀ।
ਮੋਟਰਸਾਈਕਲ ਹੈਗਾ ਵਾ, ਕੁਛ ਨਾ ਕੁਛ ਤੇ ਹੋਏਗਾ ਹੀ।
ਹਾਂ।
ਠੀਕ।
ਬਾਕੀ ਵਿਸ਼ਵਾਸ ਹੈਗਾ ਜੀ ਪ੍ਰਸ਼ਾਸਨ ਦੇਖੋ ਨਾਲ ਕੀ ਕਰਦੇ ਨੇ। ਬਾਕੀ ਹੁਣੇ ਆਏ ਆ, ਕੰਪਲੇਂਟ ਉਹਨਾਂ ਨੇ ਲਿਖ ਲਈ ਸਾਡੀ, ਤੇ ਹੁਣ ਆਪਾਂ ਕੈਮਰੇ ਕੁਮਰੇ ਕਹਿੰਦੇ ਸੀਸੀਟੀਵੀ ਚੈੱਕ ਕਰਦੇ ਆ।
ਹੂੰ।
ਮਾੜਾ ਜਿਹਾ ਭਾਜੀ।
ਮਾਮਲਾ ਇੰਦਾ ਜੀ, ਮੈਂ ਘਰੋਂ ਨਿਕਲਿਆ ਵਾ ਆਫਿਸ ਵਾਸਤੇ, ਟਾਈਮ ਹੋਣਾ ਜੀ ਅੱਠ ਸਵਾ ਅੱਠ ਦੇ ਵਿੱਚ ਵਿੱਚ ਟਾਈਮ ਹੈ ਜੀ।
ਜੀ। ਠੀਕ ਹੈ ਜੀ।
ਤੇ ਮੈਂ ਬਬਰੀਕ ਚੌਂਕ ਪਹੁੰਚਿਆ ਵਾਂ ਆਰਾਮ ਨਾਲ ਸਕੂਟਰ ਤੇ, ਪਿੱਛੋਂ ਬੰਦੇ ਆਏ, ਉਹਨੇ ਮੇਰੀ ਚੇਨੀ ਨੂੰ ਝਪੱਟਾ ਮਾਰਿਆ ਤੇ ਮੈਂ ਚੇਨੀ ਫੜੀ ਆਪ ਕੋਸ਼ਿਸ਼ ਕੀਤੀ ਵੇ, ਤੇ ਮੈਂ ਨਾਲ ਹੀ ਨਾ ਬੈਲੈਂਸ ਖਰਾਬ ਹੋ ਗਿਆ ਮੇਰਾ ਸਕੂਟਰ ਦਾ, ਮੈਂ ਪਲਟੀਆਂ ਖਾ ਕੇ ਡਿੱਗ ਗਿਆ ਨਾਲ ਹੀ।
ਹੂੰ। ਹੂੰ। ਕਰੀਬ ਕਿੰਨੇ ਜਣੇ ਸੀ ਉਹ?
ਬੰਦੇ ਦੋ ਸੀਗੇ ਜੀ ਤੇ ਮੋਟਰਸਾਈਕਲ ਮੇਰੇ ਹਿਸਾਬ ਨਾਲ ਪਲਸਰ ਸੀਗਾ ਜੀ, ਕਾਲੇ ਰੰਗ ਦਾ।
ਓਕੇ। ਠੀਕ ਹੈ
ਬਸ ਜੀ ਮੈਂ ਇੰਨਾ ਕਿ ਮੈਨੂੰ ਪਤਾ ਹੈ, ਕਿਉਂ ਮੈਂ ਡਿੱਗ ਗਿਆ ਸੀਗਾ, ਬੰਦਾ ਘਬਰਾ ਵੀ ਜਾਂਦਾ ਵਾ, ਇਹ ਹੋ ਗਿਆ।
ਥਾਣਾ ਕਿਹੜਾ ਪੈਂਦਾ ਬਾਈ?
ਥਾਣਾ ਪੰਜ ਨੰਬਰ ਪੈਂਦਾ ਜੀ।
ਸ਼ਿਕਾਇਤ ਕਰ ਸ਼ਿਕਾਇਤ ਦੇਤੀ ਥਾਣੇ ਬਾਈ ਤੁਸੀਂ?
ਹਾਂਜੀ।
ਥਾਣੇ ਸ਼ਿਕਾਇਤ ਦੇਤੀ ਤੁਸੀਂ ਬਾਈ?
ਹਾਂਜੀ, ਕੰਪਲੇਂਟ ਲਿਖਾਈ ਹੈ ਜੀ ਹੁਣੇ।
ਕਿੱਦਾਂ ਦੇਖਦੇ ਹੋ ਭਾਜੀ, ਹਲੇ ਸਵਾ ਦੱਸ ਦਿਓ, ਅੱਠ ਤੋਂ ਸਵਾ ਅੱਠ ਦਾ ਟਾਈਮ ਹੈ, ਹਲੇ ਦਿਨ ਚੜ੍ਹਿਆ ਹੀ ਹੈ, ਜਿਹੜੀ ਕਿ ਲੁੱਟ ਦੀ ਵਾਰਦਾਤ ਹੋ ਗਈ ਹੈ।
ਹਾਂ ਹਾਂ, ਦਿਨ ਚੜਿਆ ਹਲੇ ਬਿਲਕੁਲ ਭਾਜੀ।
ਇਹ ਕਿਹੜਾ ਰਾ- ਰਾਤ ਦਾ ਸਮਾਂ ਹੈ, ਕੋਈ ਕੁਛ ਵੀ ਹੈ।
ਮੈਂ ਤੁਹਾਨੂੰ ਉਹੀ ਤੇ ਕਹਿਣਾ ਪਿਆ ਭਾਜੀ, ਦਿਨ ਦਿਹਾੜੇ ਔਰ ਇੱਥੇ ਬਬਰੀਕ ਚੌਂਕ ਆਪਣਾ ਰਸ਼ ਕਿੰਨਾ ਲੋਕਾਂ ਦਾ ਇੱਥੇ ਭਾਜੀ। ਉੱਥੇ ਜਦੋਂ ਮੈਂ ਡਿੱਗਿਆ ਵਾਂ, ਨਾਲ ਹੀ ਬੰਦੇ ਇਕੱਠੇ ਹੋ ਗਏ, ਵੀਹ ਪੱਚੀ ਬੰਦੇ ਆ ਗਏ ਨਾਲ ਹੀ। ਰਾਤ ਦਾ ਟਾਈਮ ਹੋਵੇ ਨਾ ਤੇ ਅਸੀਂ ਕਹੀਏ ਯਾਰ ਕੀ ਕੰਮ ਹੁੰਦਾ, ਉਹ ਸਾਡੀ ਬੇਵਕੂਫੀ ਹੈ ਜੇ ਅਸੀਂ ਕਰੀਏ।
ਹਾਂ ਹਾਂ
ਦਿਨ ਦਿਹਾੜੇ ਜੇ ਕੋਈ ਲੇਟ ਜ਼ਿਆਦਾ ਤੜਕਾ ਵੀ ਨਹੀਂ ਹੈਗਾ, ਲੋਕੀ ਆਪਣੇ ਕੰਮ- ਕੰਮਾਂ ਜਾ ਰਹੇ ਆ।
ਹਾਂ।
ਜੇ ਇਹ ਹਾਲ ਹੋਏਗਾ ਤੇ ਕੀ ਕਰਾਂਗੇ ਅਸੀਂ, ਦੱਸੋ?
ਬਿਲਕੁਲ ਨਾਲ ਹੀ ਤੇ ਬਬਰੀਕ ਚੌਂਕ ਨਾਕਾ ਵੀ ਲੱਗਾ ਹੁੰਦਾ, ਫਿਰ ਵੀ ਏਡੀ ਵੱਡੀ ਘਟਨਾ ਹੋਣੀ, ਕੀ ਕਹਿੰਦੇ ਹੈਗੇ ਭਾਈ?
ਮੈਂ ਕੀ ਕਸੀਏ ਜੀ, ਇੱਥੇ ਫਿਰ ਚਲੋ ਇੰਨਾ ਮੇਰਾ ਬਚਾਅ ਹੋ ਗਿਆ ਜੀ।
ਹੂੰ।
ਕੱਲ ਮੇਰਾ ਦਿਮਾਗ ਤੇ ਕਿਤੇ ਲੱਗ ਜਾਂਦੀ, ਕੁਛ ਲੱਗ ਜਾਂਦੀ ਮੈਂ।